ਅੱਜ ਸਾਨੂੰ ਅ- ਅ- ਅੱਜ ਅਸੀਂ ਸੁਣਾਉਣ ਜਾ ਰਹੇ ਹਾਂ ਸਾਨੂੰ ਕਵਿਤਾ ਸੱਚੀ ਮਿੱਤਰਤਾ।
ਮਾੜਾ ਦੱਬ ਦੱਬ ਕੇ ਬੋਲੀ ਚੰਗਾ।
ਇੱਕ ਕੁੱਤੇ ਤੇ ਕੁੱਕੜ ਦੀ ਸੀ ਗੂੜ੍ਹੀ ਪੱਕੀ ਯਾਰੀ, ਦੇ ਸਕਦੇ ਸਨ ਇੱਕ ਦੂਜੇ ਲਈ ਆਪਣੀ ਜਾਨ ਪਿਆਰੀ। ਇੱਕ ਵਾਰ ਉਹ ਦੋਵੇਂ ਦੋਸਤ ਸੈਰ ਕਰਨ ਚੱਲੇ, ਜੰਗਲ ਦੇ ਵਿੱਚ ਰਾਤ ਪੈ ਗਈ, ਰਹਿ ਗਏ ਕੱਲਮ ਕੱਲੇ। ਰਾਤ ਪਈ ਤੇ ਘਰ ਨੂੰ ਮੁੜਨਾ ਐਸੀ ਬਹੁਤ ਮੁਹਾਲ, ਦੋਹਾਂ ਰਲ ਕੇ ਸੋਚ ਮਿਲਾਈ, ਦਿੱਤਾ ਛੱਡ ਖਿਆਲ। ਕੁੱਕੜ ਰੁੱਖ ਦੇ ਉੱਤੇ ਚੜ੍ਹ ਕੇ ਬੇਫਿਕਰੀ ਨਾਲ ਸੁੱਤਾ, ਰੁੱਖ ਤਣੇ ਦੀ ਖੋੜ 'ਚ ਵੜ ਕੇ ਲੇਟ ਗਿਆ ਉਹ ਕੁੱਤਾ। ਸੁਬਾਹ ਸਵੇਰੇ ਜਾਗਿਆ ਕੁੱਕੜ, ਉੱਠ ਕੇ ਦਿੱਤੀ ਬਾਂਗ, ਇੱਕ ਜੂ ਇੱਕ ਲੂੰਬੜੀ ਜੰਗਲ ਵਿੱਚੋਂ ਆਈ ਮਾਰ ਛਲਾਂਗ। ਮੋਟਾ ਕੁੱਕੜ ਦੇਖ ਸਾਹਮਣੇ, ਮੂੰਹ ਵਿੱਚ ਭਰਿਆ ਪਾਣੀ, ਮੋਮੋ ਠਗਣੀ ਬਣ ਕੇ ਬੋਲੀ ਫੇਰ ਲੂੰਬੜੀ ਰਾਣੀ, ਆਵਾਜ਼ ਤੇਰੀ ਮਿੱਠੀ ਮਨਮੋਹਣੀ, ਤੂੰ ਜੰਗਲ ਦਾ ਰਾਜਾ, ਮੈਂ ਤੇਰੇ ਦਰਸ਼ਨ ਲਈ ਆਈ, ਹੇਠਾਂ ਆ ਜਾ ਆ ਜਾ। ਨੇੜੇ ਢੁੱਕ ਕੇ ਦਰਸ਼ਨ ਕਰ ਲੈ, ਜਨਮ ਸਫਲ ਹੋ ਜਾਵੇ, ਐਸੀ ਘੜੀ ਸੁਲੱਖਣੀ ਸ਼ਾਲਾ ਮੇਰੇ ਭਾਗੀਂ ਆਵੇ। ਕੁੱਕੜ ਬਹੁਤ ਸਿਆਣਾ ਸੀ, ਉਹ ਗਿਆ ਤਾੜ ਚਲਾਕੀ, ਉਸਨੇ ਦਿੱਤਾ ਢੁਕਵਾਂ ਉੱਤਰ, ਖੋਲ੍ਹ ਅਕਲ ਦੀ ਟਾਕੀ। ਠੀਕ ਕਿਹਾ ਤੂੰ ਲੂੰਬੜੀ ਰਾਣੀ, ਮੈਂ ਜੰਗਲ ਦਾ ਰਾਜਾ, ਮੈਂ ਤੇਰੇ ਦਰਸ਼ਨ ਲਈ ਆਈ, ਹੇਠਾਂ ਆ ਜਾ ਆ ਜਾ। ਉਹ ਜਾਗੂ ਮੈਂ ਥੱਲੇ ਆਊਂ, ਕਰ ਲਈਂ ਦਰਸ਼ਨ ਰੱਜ ਕੇ, ਮੇਰੀ ਗੱਲ ਤੂੰ ਮੰਨ ਲੈ ਭੈਣੇ, ਜਾਈਂ ਨਾ ਹੁਣ ਭੱਜ ਕੇ। ਰੁੱਖ ਦੇ ਵੱਲ ਨੂੰ ਵਧੀ ਲੂੰਬੜੀ, ਲਾਲਚ ਸੁਰਤ ਗਵਾਈ, ਐਨੇ ਨੂੰ ਕੁੱਤਾ ਵੀ ਉੱਠਿਆ ਲੈ ਕੇ ਇੱਕ ਅੰਗੜਾਈ। ਦੇਖ ਲੂੰਬੜੀ ਝਪਟਿਆ ਕੁੱਤਾ ਗੁੱਸੇ ਦੇ ਵਿੱਚ ਆਇਆ, ਖੂਬ ਪੁਗਾਈ ਆੜੀ ਉਹਨਾਂ ਨੇ ਮਿੱਤਰਤਾ ਹੀ ਬਚਾਇਆ।
ਹੋਰ ਸੁਣਾ ਦਿਓ ਕੋਈ। ਹਾਂਜੀ, ਵਧੀਆ ਲੱਗੀ ਤਾਂ ਵੀਰੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ ਤੇ ਬੱਚੇ ਦਾ ਹੌਸਲਾ ਵਧਾਇਓ। ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ ਕਿਸ ਤਰ੍ਹਾਂ ਲੱਗੀ। ਹਾਂਜੀ, ਤਿਆਰ ਹੋ ਜੀ ਦੂਜੀ?
ਹਾਂਜੀ।
ਹਾਂ, ਚਲੋ ਦੱਬ ਕੇ ਥੋੜ੍ਹਾ ਜਿਹਾ।
ਅਸੀਂ ਨੀ ਭੁਲਾਉਣੀ, ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਣ ਸਾਡੀ, ਹੱਥੋਂ ਨੀ ਗਵਾਉਣੀ, ਬੋਲੀ ਹੈ ਪੰਜਾਬੀ ਸਾਡੀ। ਤੀਰ ਵੰਝਲੀ ਤੀਰ ਵੰਝਲੀ ਭੰਡਾਰਾਂ ਵਿੱਚ, ਵੰਝਲੀ ਦੇ ਵਾਰਾਂ ਵਿੱਚ, ਮਿੱਠੀ ਤੇ ਸੁਹਾਉਣੀ, ਬੋਲੀ ਹੈ ਪੰਜਾਬੀ ਸਾਡੀ। ਯੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ, ਇਹੋ ਜਿੰਦ ਪਾਉਣੀ, ਬੋਲੀ ਹੈ ਪੰਜਾਬੀ ਸਾਡੀ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਟਾਹਣੀ ਸਾਡੀ, ਭੁੱਲ ਕੇ ਨੀ ਢਾਉਣੀ, ਬੋਲੀ ਹੈ ਪੰਜਾਬੀ ਸਾਡੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਹੋ ਗਈ।
ਹੋ ਗਈ ਪੰਜਾਬੀ ਬੋਲੀ ਵਾਲੀ? ਹੋਰ ਪੜ੍ਹ ਦਿਓ ਕੋਈ ਛੇਤੀ। ਹਾਂ, ਸੁਣਾ ਦਿਓ।
ਚੇਤ ਮਹੀਨਾ ਚੜ੍ਹਦਾ ਹੈ, ਕਣਕੀ ਸੋਨਾ ਮੜਦਾ ਹੈ, ਵਿਸਾਖ ਵਿਸਾਖੀ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ।
ਜੇਠ ਜੇਠ ਮਹੀਨਾ ਨੂੰਹਾਂ ਦਾ, ਪਾਣੀ ਸੁੱਕਦਾ ਖੂਹਾਂ ਦਾ। ਹਾੜ ਮਹੀਨਾ ਤਪਦਾ ਹੈ, ਸਾਨੂੰ ਅੰਦਰੇ ਰੱਖਦਾ ਹੈ। ਸਾਉਣ 'ਚ ਬੱਦਲ ਵਸਦੇ ਨੇ, ਅੰਬ ਜਮੂਹੇ ਵਰਦੇ ਨੇ। ਭਾਦੋਂ ਧੁੱਪਾਂ ਕਹਿਰ ਦੀਆਂ, ਚੜ੍ਹੀਆਂ ਕਈ ਕਈ ਪਹਿਰ ਦੀਆਂ। ਅੱਸੂ ਮਾਹ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਕੱਤਕ ਮੰਡੇ ਚਾਨਣੀਆਂ, ਰਾਤਾਂ ਨੂੰ ਮੈਂ ਮੰਨਣੀਆਂ। ਮੱਘਰ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ। ਪੋਹ ਵਿੱਚ ਪਾਲਾ ਖੇਸੀ ਦਾ, ਧੂੰਆਂ ਲਾ ਲਾ ਸੇਕੀ ਦਾ। ਮਾਘ ਨਜ਼ਾਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ। ਫੱਗਣ ਫੁੱਲ ਖਿਡਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ। ਬਾਰਾਂਮਾਂਹ ਪੜ੍ਹਦੇ ਜਾਓ, ਗੱਲ ਸਿਆਣੀ ਕਰਦੇ ਜਾਓ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਬਸ। ਲਾਸਟ ਤੇਤੀ ਮਿੰਟਾਂ ਦੀ ਹੋ ਗਈ ਆ, ਤੇਤੀ ਸਕਿੰਟਾਂ ਦੀ। ਪੜ੍ਹਦੇ ਇੱਧਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਤਿੰਨ ਮਿੰਟ।
ਤਿੰਨ ਮਿੰਟ ਤੇਤੀ ਸਕਿੰਟ ਹੋ ਗਏ। ਇੱਧਰ ਚੱਕ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਕਹ ਵੀਡੀਓ ਦੇਖਿਓ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੀ ਵੀਡੀਓ ਦੇਖਿਓ ਜੀ, ਲਾਈਕ ਕਮੈਂਟ ਕਰਿਓ,
ਹਾਂਜੀ, ਸ਼ੇਅਰ ਕਰ ਦਿਓ,
ਸ਼ੇਅਰ ਕਰਿਓ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਵਧਾਇਓ, ਲਾਈਕ ਸਬਸਕ੍ਰਾਈਬ ਕਰੋ।
ਹਾਂਜੀ ਹਾਂਜੀ, ਤੇ ਹੋਰ ਕਿੱਦਾਂ ਦੀ ਬਾਜ ਕਿੱਦਾਂ ਦੀ ਲੱਗੀ, ਸਾਰਾ ਦੱਸ ਦਿਓ ਕਹਿ।
ਬਾਜ ਕਿੱਦਾਂ ਦੀ ਲੱਗੀ, ਸਾਰਾ ਕੁਝ ਦੱਸ ਦਿਓ, ਕਮੈਂਟ ਵਿੱਚ ਲਿਖ ਕੇ ਭੇਜ ਦਿਓ।
ਹਾਂ, ਹੋਰ ਪਾਠ ਪਾਵਾਂਗੇ ਹਜੇ।
ਹੋਰ ਪਾਠ ਪਾਵਾਂਗੇ ਜੀ ਅਸੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਸ ਤਰ੍ਹਾਂ ਲੱਗੀ ਵੀਡੀਓ, ਜਰੂਰ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ ਜੀ।